ਇੱਕ ਜਬਰ ਜਨਾਹ ਕੇਸ ਦਰਜ ਹੁੰਦਾ ਹੈ himachal pradesh ਦੇ ਵਿੱਚ। ਕਿਸ ਦੇ ਖਿਲਾਫ? BJP ਦੇ ਸੂਬਾ ਪ੍ਰਧਾਨ ਹਰਿਆਣੇ ਦੇ mohan lal badoli, ਉਸ ਦੇ ਖਿਲਾਫ, ਤੇ ਇੱਕ ਹਰਿਆਣਾ ਦਾ ਨਾਮੀ ਗਾਇਕ ਜਿਹੜਾ ਕਿ ਕਈ ਗੀਤਾਂ ਦੇ ਕਰਕੇ ਚਰਚਾ 'ਚ ਆਇਆ, Rocky Mittal, ਉਸ ਦੇ ਖਿਲਾਫ ਜਿਹੜਾ ਪਰਚਾ ਦਰਜ ਕਰਵਾਇਆ ਗਿਆ ਜਿਨ੍ਹਾਂ ਔਰਤਾਂ ਦੇ ਵੱਲੋਂ, ਹੁਣ ਉਹਨਾਂ ਦੇ ਖਿਲਾਫ ਹੀ ਇੱਕ ਸ਼ਿਕਾਇਤ ਦਿੱਤੀ ਗਈ ਹੈ। ਕਿਸ ਦੇ ਵੱਲੋਂ? Rocky Mittal ਵੱਲੋਂ। ਪਹਿਲਾਂ ਜਿਹੜਾ ਪਰਚਾ ਦਰਜ ਹੋਇਆ ਸੀ ਉਹ himachal pradesh ਦੇ ਅਧੀਨ ਜਿਹੜੇ ਪੁਲਿਸ ਹੈ himachal pradesh ਦੀ, ਉਸਨੇ ਦਰਜ ਕੀਤਾ ਸੀ ਔਰਤ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ। ਹੁਣ ਉਹਨਾਂ ਦੇ ਹੀ ਖਿਲਾਫ ਸ਼ਿਕਾਇਤ ਦਰਜ ਹੋਈ ਹੈ, ਜਿਸ ਦੇ ਵਿੱਚ ਨਵਾਂ ਮੋੜ ਸਾਹਮਣੇ ਆ ਗਿਆ। Rocky Mittal ਨੇ ਸ਼ਿਕਾਇਤ ਦੇ ਵਿੱਚ ਦੱਸਿਆ, ਚੰਡੀਗੜ੍ਹ ਸਥਿਤ ਸੈਕਟਰ 5 ਥਾਣੇ ਦੇ ਵਿੱਚ ਦਿੱਤੀ ਗਈ ਸ਼ਿਕਾਇਤ ਵਿੱਚ, ਜਿਸ ਦੇ ਆਧਾਰ ਦੇ ਉੱਤੇ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਦੋ ਦੀ ਗ੍ਰਿਫਤਾਰੀ ਵੀ ਹੋਈ ਹੈ ਕਿ ਜਿਨ੍ਹਾਂ ਨੇ ਉਹ ਪਰਚਾ ਦਰਜ ਕਰਾਇਆ। ਇੱਕ ਤੇ ਉਸ ਪਰਚੇ ਨੂੰ ਝੂਠਾ ਤੇ ਬੇਬੁਨਿਆਦ ਦੱਸਿਆ ਗਿਆ ਔਰ ਇਹ ਵੀ ਕਿਹਾ ਗਿਆ ਕਿ ਉਸ ਪਰਚੇ ਵਿੱਚੋਂ ਨਾਮ ਕਢਵਾਉਣ ਦੀ ਖਾਤਰ ਜਾਂ ਪਰਚੇ ਨੂੰ ਦੀ ਸ਼ਿਕਾਇਤ ਵਾਪਸ ਲੈਣ ਦੇ ਵਾਸਤੇ BJP ਪ੍ਰਧਾਨ ਦੇ ਨਾਲ ਕੋਈ ਸੈਟਿੰਗ ਕਰਵਾ ਦਿੱਤੀ ਜਾਵੇ, ਤਾਂ ਇਹ ਗੱਲ ਵੀ ਆਖੀ ਗਈ। ਹੁਣ ਉਸ ਪਰਚੇ ਦੇ ਵਿੱਚ ਤਫਤੀਸ਼ ਹੋਈ ਹੈ ਕਿ ਨਹੀਂ ਹੋਈ, ਹਾਲੇ ਤੱਕ himachal pradesh ਦੀ ਉਸ ਪੁਲਿਸ ਨੇ ਤਹਿ ਤੱਕ ਜਿਹੜੀ ਹੈ ਜਾਣਕਾਰੀ ਕਿੱਥੋਂ ਤੱਕ ਘੋਖੀ ਹੈ, ਪੜਤਾਲੀ ਹੈ, ਹਜੇ ਤੱਕ ਨਹੀਂ ਦੱਸਿਆ, ਕੋਈ ਜਾਣਕਾਰੀ ਨਹੀਂ ਮਿਲਦੀ। ਪਰ ਇਸ ਸ਼ਿਕਾਇਤ ਦੇ ਵਿੱਚ ਜਿਹੜੀ ਜਾਣਕਾਰੀ ਇਹ ਮਿਲਦੀ ਹੈ, Rocky Mittal ਦਾ ਦਾਅਵਾ ਹੈ ਕਿ ਉਹਨਾਂ ਨੂੰ ਬਦਨਾਮ ਕਰਨ ਦੇ ਲਈ ਔਰ ਪੈਸੇ ਮੰਗਣ ਦੇ ਲਈ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਨੇ। ਜਨਵਰੀ ਮਹੀਨੇ ਦੇ ਵਿੱਚ ਉਹ ਪਰਚਾ ਦਰਜ ਹੋਇਆ ਸੀ ਤੇ ਹੁਣ ਨਵਾਂ ਮੋੜ ਕੀ ਆਇਆ? ਇੱਕ ਮਹਿਲਾ ਨੇ ਭਾਜਪਾ ਦੇ ਸੂਬਾ ਪ੍ਰਧਾਨ mohan lal badoli ਤੇ ਹਰਿਆਣਵੀ ਗਾਇਕ Rocky Mittal ਤੇ ਉਸ ਨਾਲ ਕਸੌਲੀ ਵਿਖੇ ਜਬਰ ਜਨਾਹ ਕਰਨ ਦਾ ਮਾਮਲਾ ਦਰਜ ਕਰਵਾਇਆ ਸੀ। ਹੁਣ ਇਸ ਮਾਮਲੇ ਦੇ ਵਿੱਚ ਹਰਿਆਣਵੀ ਗਾਇਕ Rocky Mittal ਵੱਲੋਂ ਪੰਚਕੂਲਾ ਦੇ ਸੈਕਟਰ 5 ਸਥਿਤ ਥਾਣੇ ਵਿਖੇ ਦਿੱਤੀ ਗਈ ਸ਼ਿਕਾਇਤ ਦੇ ਆਧਾਰ ਤੇ ਦੋ ਮਹਿਲਾਵਾਂ ਸਮੇਤ ਕੁੱਲ 6 ਵਿਅਕਤੀਆਂ ਖਿਲਾਫ ਫਿਰੌਤੀ ਮੰਗਣ ਅਤੇ ਉਸ ਨੂੰ ਧਮਕਾਉਣ ਦਾ ਮਾਮਲਾ ਦਰਜ ਕੀਤਾ ਗਿਆ। Rocky Mittal ਨੇ ਕਿਹਾ ਸੀ ਕਿ ਭਾਜਪਾ ਦੇ ਸੂਬਾ ਪ੍ਰਧਾਨ mohan lal badoli ਉੱਤੇ ਜਬਰ ਜਨਾਹ ਦਾ ਝੂਠਾ ਮਾਮਲਾ ਦਰਜ ਕਰਵਾਉਣ ਲਈ ਇਹਨਾਂ ਲੋਕਾਂ ਵੱਲੋਂ ਹੀ ਫੋਨ ਕੀਤਾ ਗਿਆ ਸੀ। ਜਦੋਂ ਉਹਨਾਂ ਮਨਾ ਕਰ ਦਿੱਤਾ ਤਾਂ ਉਹਨਾਂ ਨੂੰ ਧਮਕੀ ਦਿੱਤੀ ਗਈ ਕਿ ਜੇਕਰ ਤੂੰ mohan lal badoli ਨਾਲ ਮੀਟਿੰਗ ਕਰਕੇ ਸੈਟਿੰਗ ਨਹੀਂ ਕਰਵਾਈ ਤਾਂ ਗੰਭੀਰ ਨਤੀਜੇ ਭੁਗਤਣੇ ਪੈਣਗੇ, ਅਸੀਂ ਤੈਨੂੰ ਵੀ ਮਾਮਲੇ ਵਿੱਚ ਫਸਾ ਦੇਵਾਂਗੇ। Rocky Mittal ਨੇ ਆਪਣੀ ਸ਼ਿਕਾਇਤ 'ਚ ਇਹ ਵੀ ਦੱਸਿਆ ਕਿ 9 ਸਤੰਬਰ 2024 ਨੂੰ ਉਸ ਦੇ ਮੋਬਾਈਲ ਫੋਨ ਤੇ ਦੋ ਵਿਅਕਤੀਆਂ ਦੀ ਕਾਲ ਆਈ ਸੀ, ਜਿਨ੍ਹਾਂ mohan lal badoli ਨੂੰ ਝੂਠੇ ਮਾਮਲੇ 'ਚ ਫਸਾਉਣ ਦੀ ਗੱਲ ਵੀ ਕਹੀ ਸੀ। ਮੈਨੂੰ ਵੀ ਉਹਨਾਂ ਦਾ ਸਾਥ ਦੇਣ ਲਈ ਕਿਹਾ ਗਿਆ ਸੀ, ਪਰ ਜਦੋਂ ਮੈਂ ਮਨਾ ਕੀਤਾ ਤੇ ਉਹਨਾਂ ਵੱਲੋਂ mohan lal badoli ਅਤੇ ਉਸ ਦੇ ਖਿਲਾਫ ਹੀ ਜਬਰ ਜਨਾਹ ਦਾ ਮਾਮਲਾ ਦਰਜ ਕਰਵਾ ਦਿੱਤਾ ਗਿਆ ਤਾਂ ਕਿ ਮੁਲਜ਼ਮ ਸਾਡੀ ਸਾਖ ਨੂੰ ਖਰਾਬ ਕਰਕੇ ਪੈਸੇ ਬਟੋਰ ਸਕਣ। ਇਸ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਦੋ ਮਹਿਲਾਵਾਂ ਸਮੇਤ ਕੁੱਲ 6 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਹੈ। ਇਸ ਮਾਮਲੇ 'ਚ ਕਾਰਵਾਈ ਕਰਦੇ ਹੋਏ ਸੈਕਟਰ 5 ਥਾਣੇ ਦੀ ਪੁਲਿਸ ਤੇ ਕ੍ਰਾਈਮ ਬ੍ਰਾਂਚ 19 ਦੇ ਵੱਲੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇਹਨਾਂ ਮੁਲਜ਼ਮਾਂ 'ਚ ਸ਼ਾਮਲ ਅਮਿਤ ਬਿੰਦਲ ਸਮੇਤ ਇੱਕ ਮਹਿਲਾ ਨੂੰ ਵੀ ਪੁਲਿਸ ਵੱਲੋਂ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ 2 ਦਿਨਾਂ ਦੇ ਪੁਲਿਸ ਰਿਮਾਂਡ ਉੱਤੇ ਭੇਜ ਦਿੱਤਾ ਗਿਆ। Rocky Mittal ਨੇ ਆਪਣੀ ਸ਼ਿਕਾਇਤ ਵਿੱਚ ਦੱਸਿਆ ਸੀ ਕਿ ਕਸੌਲੀ ਜਬਰ ਜਨਾਹ ਮਾਮਲੇ 'ਚ ਅਮਿਤ ਬਿੰਦਲ ਇਸ ਪਲਾਨ ਦਾ ਮਾਸਟਰਮਾਈਂਡ ਸੀ। ਸਮਝੌਤਾ ਕਰਵਾਉਣ ਦੀ ਇਵਜ਼ ਦੇ ਵਿੱਚ ਇੱਕ ਹੋਰ ਮਹਿਲਾ ਮੁਲਜ਼ਮ ਨੇ ਉਸ ਤੋਂ 50 ਲੱਖ ਰੁਪਏ ਦੀ ਮੰਗ ਵੀ ਕੀਤੀ ਸੀ। ਇਸ ਮਾਮਲੇ 'ਚ ਕ੍ਰਾਈਮ ਬ੍ਰਾਂਚ 19 ਦੇ ਇੰਚਾਰਜ ਨਿਰਮਲ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਫਿਰੌਤੀ ਮੰਗਣ ਨੂੰ ਲੈ ਕੇ ਇੱਕ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਇਸ ਮਾਮਲੇ 'ਚ ਅਮਿਤ ਬਿੰਦਲ ਤੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਨਵੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। Rocky Mittal ਉਸ ਗਾਇਕ ਦਾ, ਹਰਿਆਣਵੀ ਗਾਇਕ ਦਾ ਦਾਅਵਾ ਹੈ ਕਿ ਉਹਨਾਂ ਤੋਂ ਫਿਰੌਤੀ ਮੰਗੀ ਗਈ ਔਰ mohan lal badoli ਦੇ ਖਿਲਾਫ ਹਰਿਆਣਾ ਦੇ ਜਿਹੜੇ ਸੂਬਾ ਪ੍ਰਧਾਨ ਨੇ BJP ਦੇ, ਉਹਨਾਂ ਨੂੰ ਪਹਿਲਾਂ ਤੋਂ ਹੀ ਕੇਸ ਵਿੱਚ ਫਸਾਉਣ ਦੀ ਗੱਲ ਉਹਨਾਂ ਨੂੰ ਫੋਨ ਕਾਲ ਤੇ ਦੱਸੀ ਗਈ ਹੈ। ਹੁਣ ਫੋਨ ਕਾਲ ਦੇ ਉੱਤੇ ਇਹੋ ਜਿਹੀ ਗੱਲ ਜੇ ਹੋਈ ਹੈ, ਉਹ ਤੇ ਸਾਰਾ ਕੁਝ ਰਿਕਾਰਡ ਦਾ ਹਿੱਸਾ ਹੋਵੇਗਾ ਕਿ ਕਿਹੜੇ ਨੰਬਰ ਤੋਂ ਕਿੰਨੇ ਵਜੇ ਕਿਸ ਨੰਬਰ ਤੇ ਕਾਲ ਹੋਈ ਤੇ ਉਸ ਦੇ ਉੱਤੇ ਕੀ ਕੀ ਗੱਲਬਾਤ ਹੋਈ ਹੋ ਸਕਦੀ ਹੈ। ਹੁਣ ਇਸ ਮਾਮਲੇ ਵਿੱਚ ਜਦੋਂ ਪੁਲਿਸ ਰਿਮਾਂਡ ਦੇ ਉੱਤੇ ਦੋ ਮੁਲਜ਼ਮ ਭੇਜੇ ਗਏ ਨੇ, ਉਹਨਾਂ ਤੋਂ ਪੁੱਛਗਿੱਛ ਦੇ ਵਿੱਚ ਹੀ ਕੁਝ ਗੱਲਾਂ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋ ਸਕਦੀਆਂ ਨੇ, ਸਾਫ਼ ਤੇ ਸਪਸ਼ਟ ਹੋ ਸਕਦੀਆਂ ਨੇ ਕਿ ਆਖਰਕਾਰ ਵਾਕਈ ਕੀ ਕਸੌਲੀ ਦੇ ਵਿੱਚ, himachal pradesh ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ BJP ਪ੍ਰਧਾਨ ਤੇ ਗਾਇਕ Rocky Mittal ਦੇ ਜਬਰ ਜਨਾਹ ਕੇਸ ਜਿਹੜਾ ਦਰਜ ਹੋਇਆ ਉਹ ਝੂਠਾ ਹੈ ਜਾਂ ਫਿਰ ਉਸ ਦੀ ਕੋਈ ਹੋਰ ਸੱਚਾਈ ਹੈ, ਇਹ ਉਸ ਦੇ ਵਿੱਚ ਪਤਾ ਲੱਗੇਗਾ। ਚੰਡੀਗੜ੍ਹ ਦੇ ਵਿੱਚ ਇਸ ਦੀ ਤਫਤੀਸ਼ ਨਾਲੋਂ ਨਾਲ ਜਾਰੀ ਹੋ ਗਈ ਹੈ। himachal pradesh ਦੇ ਵਿੱਚ ਜ਼ਿਕਰ ਕਰਨਾ ਬਣਦਾ ਹੈ ਕਿ ਉੱਥੇ ਕਾਂਗਰਸ ਦੀ ਸਰਕਾਰ ਹੈ ਤੇ ਜਦੋਂ ਕੋਈ ਸੱਤਾ ਧਿਰ ਦੇ ਵਿੱਚ ਬੈਠੀ ਹੋਵੇ ਜਮਾਤ, ਉਸ ਦਾ ਕੋਈ ਵਿਰੋਧੀ ਦੇ ਖਿਲਾਫ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਬਿਨਾਂ ਪੜਤਾਲ ਕੀਤੇ ਹੀ ਪਰਚਾ ਤੁਰੰਤ ਦਰਜ ਕਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਕਿਸੇ ਹੋਰ ਪਾਰਟੀਆਂ ਦੇ ਖਿਲਾਫ ਹਰਿਆਣੇ ਦੇ ਵਿੱਚ ਕਿਸੇ ਲੀਡਰ ਦੇ ਖਿਲਾਫ ਸ਼ਿਕਾਇਤ ਆਉਂਦੀ ਹੈ ਤੇ ਉੱਥੇ ਵੀ ਅਜਿਹਾ ਦੇਖਣ ਨੂੰ ਮਿਲਦਾ ਹੈ ਔਰ ਹਿਮਾਚਲ ਦੇ ਵਿੱਚ ਵੀ ਇਸ ਤਰ੍ਹਾਂ ਵੇਖਣ ਨੂੰ ਮਿਲਿਆ ਔਰ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਈ ਮਾਮਲੇ ਆਏ ਨੇ ਕਿ ਜਦੋਂ ਵਿਰੋਧੀਆਂ ਦੀ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਬਿਨਾਂ ਕਿਸੇ ਜਾਂਚ ਪੜਤਾਲ ਦੇ ਪਹਿਲੀਆਂ ਦੇ ਵਿੱਚ ਪਰਚਾ ਦਰਜ, ਉਸ ਤੋਂ ਬਾਅਦ ਉਸ ਸੰਬੰਧਿਤ ਵਿਅਕਤੀਆਂ ਦੀ ਖੱਜਲ ਖੁਆਰੀ ਤੇ ਫਿਰ ਜਾ ਕੇ ਪਤਾ ਲੱਗਦਾ ਤਫਤੀਸ਼ ਦੇ ਵਿੱਚ ਕਿ ਉਹ ਪਰਚਾ ਝੂਠਾ ਸੀ ਜਾਂ ਸੱਚਾ ਸੀ। ਇਸ ਤਰ੍ਹਾਂ ਦੀਆਂ ਗੱਲਾਂ ਆਮ ਤੌਰ ਦੇ ਉੱਤੇ ਵੇਖਣ ਨੂੰ ਮਿਲਦੀਆਂ ਨੇ। ਪਰ ਹੁਣ ਜਿੱਥੋਂ ਤੱਕ ਰਹੀ ਗੱਲ ਉਹ ਜਬਰ ਜਨਾਹ ਵਾਲੇ ਕੇਸ ਦੀ, ਕਿ ਵਾਕਈ ਫਿਰੌਤੀ ਮੰਗਣ ਦੀ ਇਵਜ਼ ਦੇ ਵਿੱਚ ਉਹ ਪਰਚਾ ਦਰਜ ਕਰਵਾਇਆ ਗਿਆ, ਕਿਸ ਦੀ ਮਿਲੀ ਭੁਗਤ ਨਾਲ ਹੋਇਆ, ਕਿ ਹਿਮਾਚਲ ਦੀ ਜਿਹੜੀ ਪੁਲਿਸ ਸੀ ਉਸਨੇ ਤਫਤੀਸ਼ ਨਹੀਂ ਕੀਤੀ ਜਾਂ ਉੱਥੋਂ ਦੇ ਵੀ ਕੁਝ ਅਧਿਕਾਰੀ ਮਿਲੇ ਹੋਏ ਸਨ, ਇਸ ਦੇ ਬਾਰੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤਾਂ ਹੀ ਹੋ ਸਕਦਾ ਜੇਕਰ ਮਿਲ ਕੇ ਆਪਸੀ ਤਾਲਮੇਲ ਦੇ ਨਾਲ himachal pradesh ਦੀ ਪੁਲਿਸ, ਚੰਡੀਗੜ੍ਹ ਦੀ ਪੁਲਿਸ ਤੇ ਹਰਿਆਣਾ ਦਾ ਪ੍ਰਸ਼ਾਸਨ ਮਿਲ ਕੇ ਕੋਈ ਨਾ ਕੋਈ ਕਾਰਵਾਈ ਨੂੰ ਅੰਜਾਮ ਦੇਣ। ਇੱਕ ਸਿੱਟ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜੇਕਰ ਬਣਦੀ ਹੈ, ਉਸ ਦੇ ਵਿੱਚ ਵੀ ਕਾਫੀ ਕੁਝ ਸਾਫ਼ ਹੋ ਸਕਦਾ ਕਿ ਵਾਕਈ ਇੱਕ ਗਰੋਹ ਨੇ BJP ਪ੍ਰਧਾਨ ਤੇ ਇਸ ਗਾਇਕ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਟੇਢੇ ਢੰਗ ਨਾਲ, ਗੈਰ ਕਾਨੂੰਨੀ ਢੰਗ ਨਾਲ, ਜਾਂ ਵਜ੍ਹਾ ਕੋਈ ਹੋਰ ਹੈ। ਇਸ ਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਸੰਭਾਵਨਾਵਾਂ ਬਣੀਆਂ ਨੇ, ਕੋਈ ਨਾ ਕੋਈ ਸੱਚ ਨਿਕਲ ਕੇ ਬਾਹਰ ਜ਼ਰੂਰ ਆਵੇਗਾ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।